ਮਿੱਤਰੋ, ਆਪਾਂ ਤਾਂ ਸੋਚ ਲਿਆ, ਆਪਾਂ ਤੁਹਾਨੂੰ ਚੰਗੀਆਂ ਗੱਲਾਂ ਸਿਖਾਉਣੀਆਂ, ਤੁਹਾਨੂੰ ਚੰਗੀਆਂ ਗੱਲਾਂ ਸਿੱਖਣੀਆਂ ਪੈਣੀਆਂ, ਜੋ ਮਰਜ਼ੀ ਕਰ ਲਓ, ਇਹਦੇ ਤੋਂ ਉੱਪਰ ਆਪਾਂ ਕੁਝ ਨਹੀਂ ਕਰਨਾ, ਠੀਕ ਹੈ। ਚੰਗੀਆਂ ਗੱਲਾਂ ਸਿੱਖਣੀਆਂ, ਚੰਗੇ ਰਾਹ 'ਤੇ ਜਾਣਾ ਆ, ਮਾੜੇ ਰਾਹ ਵੱਲ ਨਹੀਂ ਜਾਣਾ ਆਪਾਂ। ਇਹ ਮੈਂ ਇੰਨਾ ਸਿਆਣਾ ਨਹੀਂ ਹੈਗਾ, ਪਰ ਫਿਰ ਵੀ ਆਪਣੇ ਛੋਟਾ ਭਰਾ ਸਮਝ ਕੇ ਜੇ ਤੁਸੀਂ ਗੱਲਾਂ ਫੋਲੋ ਕਰ ਸਕਦੇ ਤਾਂ ਕਰੋ ਜ਼ਰੂਰ। ਸੋ ਅੱਜ ਤੁਹਾਡੇ ਆਪਣੇ ਸਾਹਮਣੇ ਉਹੀ ਜਿਹੜੀ all is one book the part 1 ਲਿਆਂਦਾ ਸੀ, ਪਾਰਟ 2 ਆ ਗਿਆ ਆ ਇਹਦਾ। All is one book ਆ, ਸ਼ਲੋਕ ਅਤੇ ਸ਼ਬਦ ਆ, ਗੁਰੂ ਤੇਗ ਬਹਾਦਰ ਜੀ ਦੀ ਬੁੱਕ ਹੈ। ਸੋ ਇਹਦੇ ਆਪਾਂ ਸ਼ਬਦ ਤੁਹਾਨੂੰ ਦੱਸਣ ਲੱਗੇ ਹਾਂ, ਸ਼ਬਦ ਲਿਖੇ ਦੇ ਉਹਨਾਂ ਦੇ ਅਰਥ ਕੀ ਹੁੰਦੇ ਆ। ਇਹਨਾਂ ਲਿਖਦਾ ਹੈ ਕਿ ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਕਹਿੰਦਾ ਹੈ ਕਿ ਇੱਕ ਪਰਮਾਤਮਾ ਜੋ ਸਾਰਿਆਂ ਵਿੱਚ ਸਦਾ ਹੀ ਵਸਿਆ ਹੈ ਅਤੇ ਗੁਰੂ ਦੇ ਗਿਆਨ ਨਾਲ ਉਹਦੇ ਨਾਲ ਇੱਕ ਹੋਈਦਾ ਹੈ, ਉਹਦੇ ਨਾਲ ਇੱਕ ਹੋਣ ਦੀ ਲੋੜ ਆ। ਮਤਲਬ ਕਿ ਉਹਨਾਂ ਦੇ ਇਹੀ ਕਹਿਣ ਦਾ ਮਤਲਬ ਹੈ ਕਿ ਪਰਮਾਤਮਾ ਸਾਰਿਆਂ ਵਿੱਚ ਇੱਕ ਹੀ ਆ, ਬਸ ਉਹਦੇ ਗਿਆਨ ਦੇ ਨਾਲ ਉਸ ਨਾਲ ਇੱਕ ਹੋਣ ਦੀ ਸਾਨੂੰ ਲੋੜ ਹੈ। ਅੱਗੇ ਰਾਗ ਗਉੜੀ ਮਹੱਲਾ ਨੌਵਾਂ। ਰਾਗ ਗਉੜੀ ਮਹੱਲਾ ਨੌਵੇਂ ਦਾ ਮਤਲਬ ਹੁੰਦਾ ਹੈ ਕਿ ਇਹ ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਹੈ, ਮਹੱਲਾ ਨੌਵਾਂ ਗੁਰੂ ਤੇਗ ਬਹਾਦਰ ਜੀ ਦਾ ਲਿਖਿਆ ਹੈ। ਅੱਗੇ ਲਿਖਦਾ ਕਿ ਸਾਧੋ ਮਨ ਕਾ ਮਾਨ ਤਿਆਗੋ। ਉਹਨਾਂ ਕਹਿਣ ਦਾ ਮਤਲਬ ਕਿ ਰੱਬ ਦੇ ਪਿਆਰਿਓ, ਮਨ ਦੇ ਅੰਦਰੋਂ ਅਹੰਕਾਰ ਜਿਹੜਾ ਹੁੰਦਾ ਉਹਨੂੰ ਛੱਡੋ। ਅੱਗੇ ਲਿਖਦਾ ਉਹਨਾਂ ਨੇ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਨ ਕਾ ਆਓ ਮਾਨ ਅਪਮਾਨਾ। ਇਹਨਾਂ ਕਹਿਣ ਦਾ ਮਤਲਬ ਕਿ ਜੋ ਮਨੁੱਖ ਸੁੱਖ ਅਤੇ ਦੁੱਖ ਨੂੰ ਜੀਵਨ ਦਾ ਬਰਾਬਰ ਹਿੱਸਾ ਜਾਣ ਲੈਂਦਾ ਹੈ ਅਤੇ ਜੋ ਵਿਖਾਵੇ ਦਾ ਮਾਣ ਜਾਂ ਅਪਮਾਨ ਵਿੱਚ ਆਪਣੇ ਮਨ ਦੀ ਸ਼ਾਂਤੀ ਨੂੰ ਖਰਾਬ ਨਹੀਂ ਕਰਦਾ। ਕਹਿੰਦਾ ਕਿ ਜਿਹੜਾ ਮਨੁੱਖ ਇਹ ਜਾਣ ਲੈਂਦਾ ਕਿ ਜਿਹੜਾ ਦੁੱਖ ਸੁੱਖ ਦਾ ਹਿੱਸਾ ਹੈ ਉਹ ਜੀਵਨ ਦਾ ਬਰਾਬਰ ਹੈ, ਤੇ ਉਹ ਜਾਣ ਲੈਂਦਾ ਹੈ, ਉਹ ਵਿਖਾਵੇ ਦੀ ਦੁਨੀਆ ਤੋਂ ਦੂਰ ਰਹਿੰਦਾ ਹੈ, ਉਹਦੇ ਵਿੱਚ ਆਪਣੇ ਮਨ ਦੀ ਸ਼ਾਂਤੀ ਖਰਾਬ ਨਹੀਂ ਕਰਦਾ ਹੈ। ਉਹਦੇ ਵਾਸਤੇ ਲਿਖਦਾ ਉਹਨਾਂ ਨੇ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਠੀਕ ਹੈ। ਅੱਗੇ ਲਿਖਦਾ ਹੈ, ਹਰਖ ਸੋਗ ਤੇ ਰਹੇ ਅਤੀਤਾ ਤਿਨ ਜਗ ਤਤ ਪਛਾਨਾ। ਲਿਖਦਾ ਹੈ ਕਿ ਇਸ ਤਰ੍ਹਾਂ ਸੁੱਖ ਅਤੇ ਮਾਣ ਵਿੱਚੋਂ ਮਿਲਦੀ ਖੁਸ਼ੀ ਅਤੇ ਦੁੱਖ ਵਿੱਚੋਂ ਅਪਮਾਨ ਮਿਲਦੀ ਗਮੀ ਨੂੰ ਪਰੇ ਰਹਿਣ ਵਾਲਿਆਂ ਨੂੰ ਹੀ ਦੁਨੀਆ ਵਿੱਚ ਜੀਵਨ ਵਿੱਚ ਅਸਲ ਪਛਾਣ ਹੁੰਦੀ ਹੈ। ਕਹਿੰਦੇ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸੁੱਖ ਵਿੱਚੋਂ ਮਾਣ, ਕਿ ਜਦੋਂ ਸਿੱਧਾ ਹੀ ਸੁੱਖ ਹੁੰਦਾ ਤੇ ਮਾਣ ਹੁੰਦਾ, ਉਹਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਹੈ, ਤੇ ਦੁੱਖ ਅਤੇ ਅਪਮਾਨ ਵਿੱਚੋਂ ਸਾਨੂੰ ਜਿਹੜੀ ਗਮੀ ਮਿਲਦੀ ਹੈ, ਉਹ ਤੋਂ ਪਰੇ ਰਹਿਣ ਵਾਲਿਆਂ ਨੂੰ ਹੀ ਦੁਨੀਆ ਵਿੱਚ ਜੀਵਨ ਦੀ ਅਸਲ ਪਛਾਣ ਹੁੰਦੀ ਹੈ। ਉਹ ਬੰਦਿਆਂ ਨੂੰ ਹੀ ਜੀਵਨ ਦੀ ਅਸਲ ਪਛਾਣ ਹੁੰਦੀ ਹੈ ਜਿਹੜੇ ਸੁੱਖ ਅਤੇ ਮਾਣ ਵਿੱਚੋਂ ਖੁਸ਼ੀ ਤੇ ਅਪਮਾਨ ਅਤੇ ਦੁੱਖ ਵਿੱਚੋਂ ਗਮੀ ਤੋਂ ਪਰੇ ਰਹਿਣ ਵਿੱਚ ਜਿਹੜੇ ਮਾਹਿਰ ਹੁੰਦੇ ਹਨ। ਅੱਗੇ ਲਿਖਦਾ ਉਹਨੇ, ਉਸਤਤ ਨਿੰਦਾ ਦੁਉ ਤਿਆਗੇ ਖੋਜ ਪੰਥ ਨਿਰਬਾਨਾ। ਕਹਿੰਦੇ ਜੋ ਵਿਅਕਤੀ ਖੁਦ ਦੀ ਤਾਰੀਫ ਸੁਣਨ ਦੀ ਚਾਹ ਅਤੇ ਖੁਦ ਦੀ ਨਿੰਦਿਆ ਦੀ ਪਰਵਾਹ ਛੱਡ ਕੇ ਮਨ ਅੰਦਰ ਉਸ ਅਵਸਥਾ ਨਾਲ ਭਾਲ ਕਰਦਾ ਹੈ ਜਿੱਥੇ ਅੰਦਰ ਕੋਈ ਵਿਕਾਰ ਨਾ ਰਹੇ। ਠੀਕ ਹੈ। ਕਿ ਜੇ ਮਤਲਬ ਕਿ ਉਹਨੇ ਕਹਿਣ ਦਾ ਮਤਲਬ ਕਿ ਜਿਹੜਾ ਵਿਅਕਤੀ ਤਾਰੀਫ ਸੁਣਨ ਦੀ ਚਾਹ ਅਤੇ ਖੁਦ ਦੀ ਨਿੰਦਿਆ ਦੀ ਪਰਵਾਹ ਛੱਡ ਕੇ ਮਨ ਅੰਦਰ ਅਵਸਥਾ ਦੀ ਭਾਲ ਕਰਦਾ ਹੈ, ਕਿ ਦੁਨੀਆ ਕੀ ਕਹਿੰਦੀ ਆ ਉਹਨੂੰ ਛੱਡ ਕੇ ਆਪਣੇ ਅੰਦਰ ਭਾਲ ਕਰਦਾ ਹੈ ਕਿ ਜਿੱਥੇ, ਮਤਲਬ ਕਿ ਉਹਨੇ ਕਹਿਣ ਦਾ ਮਤਲਬ ਕਿ ਜਿੱਥੇ ਅੰਦਰ ਕੋਈ ਵਿਕਾਰ ਨਾ ਰਹੇ, ਉਹਨਾਂ ਦੇ ਕਹਿਣ ਦਾ ਇਹ ਮਤਲਬ ਹੁੰਦਾ ਹੈ।
ਸੋ ਆਪਾਂ ਨੂੰ ਜਿੰਨੀ ਕੁ ਸਮਝ ਹੈਗੀ ਆ, ਜਿੰਨੇ ਕੁ ਡੀਪਲੀ ਮੈਂ ਸਮਝਾ ਸਕਦਾ ਤੁਹਾਨੂੰ, ਓਨਾ ਕੁ ਡੀਪਲੀ ਸਮਝਾਇਆ ਕਰਨਾ ਹੈ। ਜੇ ਕੋਈ ਗਲਤੀ ਲੱਗੀ ਤਾਂ ਮਾਫ ਕਰ ਦਿਓ, ਛੋਟਾ ਭਰਾ ਸਮਝ ਕੇ। ਦੇਖਦਾ ਨੇ ਕਿ ਲਿਖਦੇ ਆ ਕਿ ਜਨ ਨਾਨਕ ਇਹ ਖੇਲ ਕਠਨ ਹੈ, ਕਿਨਹ ਗੁਰਮੁਖ ਜਾਣਾ। ਕਹਿੰਦੇ ਕਿ ਇਸ ਤਰ੍ਹਾਂ ਦਾ ਜੀਵਨ ਜਿਉਣ ਦਾ ਰਾਹ ਔਖਾ ਹੈ, ਗੁਰੂ ਦੇ ਗਿਆਨ ਨਾਲ ਸਮਰਪਿਤ ਹੋ ਕੇ ਹੀ ਜਾਂਚ ਹੁੰਦੀ ਹੈ। ਕਹਿੰਦੇ ਕਿ ਜਿਹੜਾ ਜੀਵਨ ਹੈ ਇਹ ਬਹੁਤ ਔਖਾ ਹੈ, ਇਹ ਗੁਰੂ ਦੇ ਗਿਆਨ ਦੇ ਬਿਨਾਂ ਆਪਾਂ ਨਹੀਂ, ਮਤਲਬ ਕਿ ਨਹੀਂ ਕੱਢ ਸਕਦੇ। ਇਹ ਜਾਂਚ ਪਰਖ ਕੀਤੀ ਗਈ ਹੈ ਮਹਾਂਪੁਰਖਾਂ ਵੱਲੋਂ ਸਾਡੇ, ਠੀਕ ਹੈ। ਕਿੰਨੇ ਮਿੰਟ ਦੀ ਵੀਡੀਓ ਹੋ ਗਈ?
3।
ਹੋ ਗਈ ਆ। ਚਲੋ ਬਾਕੀ ਆਪਾਂ ਤੁਹਾਨੂੰ ਇਹ ਕੱਲ੍ਹ ਦੱਸਾਂਗੇ ਤੁਹਾਨੂੰ। ਹੁਣ ਇਹਦੇ 'ਚ 10 ਸ਼ਲੋਕ ਹੈ, ਇਹ ਆਪਾਂ ਬੁੱਕ ਪੂਰੀ ਰਿਵਿਊ ਕਰਨੀ ਹੈ, ਠੀਕ ਹੈ। ਪੂਰੀ ਬੁੱਕ ਦਾ ਰਿਵਿਊ ਕਰਨਾ all is one ਦਾ, ਠੀਕ ਹੈ। ਸੋ ਚੰਗੀ ਤਰ੍ਹਾਂ ਮੇਰੇ ਭਰਾ ਸੁਣਿਓ, ਵਧੀਆ ਤੋਂ ਵਧੀਆ ਚੀਜ਼ਾਂ ਲੈ ਕੇ ਆਵਾਂਗੇ ਅੱਗੇ। ਬੁੱਕਾਂ ਪੜ੍ਹਨੀਆਂ ਹੁਣ ਆਪਾਂ ਚਾਲੂ ਕਰਤੀਆਂ ਆ। ਵੀਡੀਓ ਲੇਟ ਹੋ ਸਕਦੀ ਹੈ ਪਰ ਡੇਲੀ ਆਊਗੀ ਜ਼ਰੂਰ।